ਦੇਸ਼ ਵਿਦੇਸ਼ 'ਚ ਵਸਦੀ ਹੋਈ ਹਰ ਸੰਗਤ ਜੀਓ, ਅੱਜ ਆਪਾਂ ਵਿਚਾਰਨਾ ਹੈ ਕਿ ਆਖਰ ਸ਼ੇਰ ਸਿੰਘ ਨਾਉ ਅਕਾਲ ਪੁਰਖ ਨੇ ਇੱਕ ਵੱਡਾ ਕੇਰ ਬਣ ਕੇ ਭਵਕ ਮਾਰਨ ਦੀ ਔਰ ਇਹ ਯੁੱਗ ਖਤਮ ਕਰਨ ਦੀ ਸੰਸਾਰ ਦੇ ਵਿੱਚ ਤੇ ਬ੍ਰਹਿਮੰਡਾਂ ਖੰਡਾਂ ਨੂੰ ਉਹਦੀ ਜਿਹੜੀ ਭਵਕ ਹੈ ਉਹ ਸਭਨਾਂ ਨੂੰ ਲਓ ਹਿਲਾਉਂਦੀ ਹੈ। ਉਹ ਸ਼ੇਰ ਸਿੰਘ ਪਾਵਰ ਜਿਹੜੀ ਹੈ, ਤਾਕਤ ਹੈ, ਉਹ ਕਿਹਦੀ ਹੈ? ਅਕਾਲ ਪੁਰਖ ਦਾ ਨਾਂ ਹੈ, ਸ਼ਬਦ ਦਾ ਨਾਂ ਹੈ। ਇਹ ਸਾਰੀ ਚੀਜ਼ ਜਿਹੜੀ ਹੈ ਆਪਾਂ ਵੇਖਣੀ ਹੈ ਇਹਨਾਂ ਦੋਵਾਂ ਦੀ। ਤੇ ਇਹਨਾਂ ਪਰਿਵਾਰਾਂ ਦਾ, ਜਿਹੜੇ ਦੋਵੇਂ ਪਰਿਵਾਰ ਨੇ, ਕਿਤੇ ਹਰਬਾਣੀ ਇਹਨਾਂ ਦੋਵਾਂ ਪਰਿਵਾਰਾਂ ਨੂੰ ਸ਼ੇਰ ਸਿੰਘ ਦੇ ਬੱਚੇ ਤੇ ਨਹੀਂ ਬਣਾ ਰਹੇ? ਕਲਸੀਆਂ ਪਰਿਵਾਰ, ਘਵਿੰਡ ਦਾ ਪਰਿਵਾਰ, ਸਤਾਈ ਚੱਕ, ਜੇਠੂਵਾਲ ਦਾ ਪਰਿਵਾਰ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਵੇਖਣਾ ਹੈ। ਤੋ ਆਓ ਜਰਾ ਵੇਖੀਏ, ਪਹਿਲਾਂ ਅਕਾਲ ਪੁਰਖ ਦਾ ਨਾਂ ਵੇਖੀਏ ਕਿ ਸ਼ੇਰ ਸਿੰਘ ਕਿੱਦਾਂ ਹੈ। ਈਸਰ ਨੇ ਖੇਲ ਰਚਾਇਆ, ਸੱਚਖੰਡ ਜੋ ਰਹਿ ਸਮਾਇਆ, ਮਾਤ ਲੋਕ ਸ਼ੇਰ ਸਿੰਘ ਨਾਮ ਰਖਾਇਆ। ਆਂਦਾ ਧਰਤੀ ਤੇ ਆ ਕੇ ਉਸਨੇ ਆਪਣਾ ਨਾਂ ਕੀ ਰੱਖ ਲਿਆ? ਸ਼ੇਰ ਸਿੰਘ। ਜੋਤ ਜਿਸ ਦੀ ਡਗਮਗਾਇਆ, ਸਦਾ ਬਨਾਸੀ ਨਿਰੰਜਨ ਰਾਇਆ, ਧਾਰ ਖੇਲ ਚਤਰ ਭੁਜ ਅਖਵਾਇਆ। ਫਿਰ ਆਂਦਾ ਕਲਯੁਗ ਲੈ ਅਵਤਾਰ ਸ਼ੇਰ ਸਿੰਘ ਨਾਉ ਰਖਾਇਆ। ਹੁਣ ਨਾਂ ਕਿਹਦਾ ਰੱਖਿਆ ਜਾਂਦਾ? ਜੋਤ ਤੇ ਸ਼ਬਦ ਦਾ ਨਾਂ ਜੇ ਜੋਤ ਰੂਪ ਅਕਾਲ ਪੁਰਖ ਦਾ ਨਾਂ ਸ਼ੇਰ ਸਿੰਘ ਹੈ, ਭੈ ਦੇਣ ਵਾਲੀ ਤਾਕਤ ਹੈ, ਤੇ ਫਿਰ ਉਹਦਾ ਕਲਯੁਗ ਦੇ ਵਿੱਚ ਜਦੋਂ ਸਰਗੁਣ ਖੇਲ ਖੇਲਿਆ ਤਾਂ ਉਹਨੇ ਸ਼ੇਰ ਸਿੰਘ ਉਹਦਾ ਨਾਂ ਰੱਖਤਾ। ਰੱਖਿਆ ਕਿੰਨੇ ਆ? ਫਿਰ ਉਹ ਅੱਗੇ ਕਹਿੰਦਾ ਨਿਰਗੁਣ ਨਿਰਵੈਰ ਪੁਰਖ ਅਕਾਲ, ਜਿਹੜਾ ਨਿਰਗੁਣ ਨਿਰਵੈਰ ਪੁਰਖ ਅਕਾਲ ਆ, ਸਰਗੁਣ ਸ਼ੇਰ ਸਿੰਘ ਨਾਉ ਰਖਾਈ ਆ। ਉਹਨੇ ਸਰਗੁਣ ਰੂਪ ਦੇ ਵਿੱਚ ਜਦੋਂ ਦੇਹ ਲੈ ਲਈ, ਉਸ ਦੇਹ ਨੂੰ ਆਪਣੀ ਦੇਹ ਸਮਝੀ। ਬਾਈ ਨੰਬਰ ਗ੍ਰੰਥ 'ਚ ਕਹਿੰਦਾ ਹੈ ਮਹਾਰਾਜ ਦੇ ਅਰਥਾਂ 'ਚ ਕਿ ਉਸ ਸਰੀਰ ਨੂੰ ਮੈਂ ਆਪਣਾ ਸਰੀਰ ਸਮਝਾਂਗਾ। ਜਦੋਂ ਉਹਨੇ ਸਰਗੁਣ ਸ਼ੇਰ ਸਿੰਘ ਨਾਉ ਰੱਖਿਆ ਤੇ ਉਸ ਸਰੀਰ ਦੇ ਵਿੱਚ ਪਹਿਲੇ ਸਕਿੰਟ ਨਿਰੰਕਾਰ ਆਇਆ, ਜੋਤ ਉਹਦੀ, ਦੂਜੇ ਸਕਿੰਟ 'ਚ ਸ਼ਬਦ ਆ ਗਿਆ, ਦੂਜੇ ਤੀਜੇ ਸਕਿੰਟ 'ਚ ਉਹਨੇ ਦੋ ਜਾਨ ਵੇਖਿਆ, ਚੌਥੇ ਸਕਿੰਟ 'ਚ ਵੇਖਿਆ ਕਿ ਮੈਂ ਇਸ ਸਰੀਰ ਦੇ ਵਿੱਚ ਆ ਗਿਆ। ਫਿਰ ਪੰਜਵੇਂ ਸਕਿੰਟ 'ਚ ਉਹਨਾਂ ਨੇ ਬਲ ਪਾਵਨ ਦੀ ਧਾਰ ਆਈ। ਨਿਰਗੁਣ ਨਿਰਵੈਰ ਪੁਰਖ ਅਕਾਲ ਸਰਗੁਣ ਸ਼ੇਰ ਸਿੰਘ ਨਾਉ ਰਖਾਈ ਆ। ਇਹ ਬਾਣੀ ਹਰ ਬਾਣੀ ਕਹਿੰਦੀ ਹੈ ਕਿ ਉਹਨੇ ਸਰਗੁਣ ਰੂਪ ਜਦੋਂ ਲਿਆ ਤੇ ਫਿਰ ਸ਼ੇਰ ਸਿੰਘ ਉਸ ਦਾ ਨਾਮ ਵੀ ਰੱਖ ਦਿੱਤਾ। ਕਿੰਨੇ? ਜਿਹੜਾ ਸੱਚਖੰਡ ਦੇ ਵਿੱਚ ਜੋ ਆਪਣਾ ਖੇਲ ਕਰਦਾ ਸੀ।
ਸ਼ੇਰ ਸਿੰਘ ਨਿਰੰਜਣ ਓਹੰਗ ਆਪ, ਹੁਣ ਨਾਮ ਮੇਰਾ ਓਹੰਗ, ਸ਼ਬਦ ਮੇਰਾ ਸੋਹੰਗ। ਇੱਥੇ ਵੀ ਕਹਿੰਦਾ ਹੈ ਕਿ ਸ਼ੇਰ ਸਿੰਘ ਨਿਰੰਜਣ ਓਹੰਗ ਆਪ, ਉਹ ਖੁਦ ਓਹੰਗ ਹੈ। ਜਿਹੜਾ ਸ਼ੇਰ ਸਿੰਘ ਜਿਸ ਦਾ ਨਾਂ ਹੈ, ਉਹ ਖੁਦ ਓਹੰਗ ਹੈ। ਹੁਣ ਉਸ ਸ਼ੇਰ ਸਿੰਘ ਨੂੰ ਮਹਾਰਾਜ ਸ਼ੇਰ ਸਿੰਘ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵੀ ਕਿਹਾ ਗਿਆ, ਤੇ ਇਸ ਕਰਕੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਵੀ ਹੋਈ। ਉਹ ਦੱਸਦਾ ਹੈ ਰਾਮਗੜੀਆਂ 'ਚ ਦੇਹ ਪ੍ਰਗਟਾਊਂ, ਰਾਮਗੜੀਆਂ 'ਚ ਅਕਾਲ ਪੁਰਖ ਕਹਿੰਦਾ ਮੈਂ ਦੇਹ 'ਚ ਆ ਕੇ ਪ੍ਰਗਟ ਕਰ ਦੂੰਗਾ। ਕਿੱਦਾਂ ਪ੍ਰਗਟ ਹੋਊਗਾ? ਰਾਮਗੜੀਆਂ 'ਚ ਦੇਹ ਪ੍ਰਗਟਾਊਂ, ਉਹ ਸਰੀਰ ਦੇ ਜੋ ਲੈਣਾ ਉਹ ਪ੍ਰਗਟ ਕਰ ਦਾਂਗਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂ, ਮੈਂ ਕੀ ਕੀ ਨਾਂ ਆਪਣਾ ਅਖਵਾਊਂਗਾ? ਭਾਵੇਂ ਮੈਂ ਸ਼ੇਰ ਸਿੰਘ ਹਾਂ ਜੋਤ ਰੂਪ, ਪਰ ਮੈਂ ਆਪਣਾ ਨਾਂ ਕੀ ਕਰੂੰਗਾ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਾਊਂ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਮੈਂ ਜੈ ਕਰਾਊਂਗਾ। ਠੀਕ ਆ, ਇਸ ਕਰਕੇ ਸੱਚਖੰਡ 'ਚ ਜਿਹੜਾ ਜੈਕਾਰਾ ਲਾਇਆ ਸੀ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਸ ਦੀ ਮੈਂ ਜੈ ਕਰਾਊਂਗਾ। ਉਹ ਆਂਦਾ ਹੈ ਕਿ ਜਦੋਂ ਮੈਂ ਦੇਹ ਪ੍ਰਗਟ ਕਰੂੰਗਾ ਸੰਸਾਰ ਦੇ ਵਿੱਚ, ਇਸ ਚੀਜ਼ ਦਾ ਪ੍ਰਗਟਾਵਾ ਕਰੂੰਗਾ, ਤੇ ਫਿਰ ਇਹ ਆਣ ਕੇ ਮੈਂ ਆਪਣਾ ਨਾਂ ਕਵਾਊਂਗਾ। ਹੁਣ ਗਾੜੀ ਵੇਖਣਾ ਹੈ ਕਿ ਜਿਹੜਾ ਸ਼ਬਦ ਹੈ ਉਸ ਦਾ ਨਾਂ ਕੀ ਧਰਿਆ। ਅਸੀਂ ਜ਼ਿਆਦਾ ਸ਼ਬਦ ਸੁੱਤ ਦੀ ਗੱਲ ਕਰਦੇ ਹਾਂ ਵੀ ਸ਼ਬਦ ਜਿਹੜਾ ਆਕਾਰ ਜੋਤ ਦਾ ਸੁੱਤ ਹੈ, ਤੇ ਜੋ ਜਿਹੜਾ ਸ਼ਬਦ ਸੁੱਤ ਹੈ ਉਹਦੇ ਬੱਚੇ ਸਾਰੀ ਸ੍ਰਿਸ਼ਟੀ ਹੈ। ਉਹ ਉਹਦੇ ਕੀ ਹੈ? ਸ਼ਬਦ ਸੁੱਤ। ਤੇ ਅਕਾਲ ਪੁਰਖ ਜੋਤ ਦਾ ਸ਼ਬਦ ਪੁੱਤ, ਤੇ ਸ਼ਬਦ ਸੁੱਤ ਤੋਂ ਅਸੀਂ ਸਾਰੇ ਬ੍ਰਹਿਮੰਡ ਖੰਡ ਜਿਤਨੇ ਵੀ ਗੁਰੂ ਪੀਰ ਪੈਗੰਬਰ ਨੇ ਉਹ ਸ਼ਬਦ ਦੇ ਸੁੱਤ ਨੇ। ਇਸ ਕਰਕੇ ਸ਼ਬਦ ਸੁੱਤ ਜੋ ਜੋਤ ਦਾ ਪੁੱਤ ਆ ਉਹਦੇ ਬਰਾਬਰ ਕੋਈ ਨਹੀਂ ਹੋ ਸਕਦਾ। ਗੁਰੂ ਪੀਰ ਪੈਗੰਬਰ ਸਭ ਨੂੰ ਭੇਜਦੇ ਆ, ਕੋਈ ਪੈਦਾ ਕਰਨ ਵਾਲਾ ਹੋਰ ਨਹੀਂ ਹੈਗਾ। ਕਈ ਵਾਰੀ ਸੰਸਾਰੀ ਅਸੀਂ ਨਾਂ ਦੇ ਦਿੰਦੇ ਆ ਕਿ ਉਹ ਸ਼ਬਦ ਸੁੱਤ ਕੋਈ ਹੈ ਤੇ ਜੇ ਉਹੀ ਪ੍ਰਗਟ ਹੁੰਦਾ ਵੀ ਉਹ ਫਲਾਣਾ ਵੀ ਸ਼ਬਦ ਸੁੱਤ ਹੈ, ਉਹਨੇ ਦੁਨੀਆ ਰਚੀ। ਇਹ ਦੁਨੀਆ ਸਾਰੀ ਗਾਈ ਜਾਂਦੀ ਆਪਣੇ ਗੁਰੂ ਅਵਤਾਰਾਂ ਪੈਗੰਬਰਾਂ ਨੂੰ ਕਹੀ ਜਾਂਦੀ, ਜਿਨ੍ਹਾਂ ਨਾਲ ਪਿਆਰ ਉਹਨਾਂ ਨੂੰ ਹੀ ਕਹੀ ਜਾਂਦੀ ਹੈ, ਪਰ ਐਸੀ ਗੱਲ ਨਹੀਂ। ਸ਼ਬਦ ਸੁੱਤ ਕੇਵਲ ਜੋਤ ਦਾ ਸੁੱਤ ਹੈ। ਜੋਤ ਅਕਾਲ ਪੁਰਖ ਜਿਹੜਾ ਹੈ ਉਸ ਤੋਂ ਪ੍ਰਗਟ ਹੋਇਆ, ਉਸ ਤੋਂ ਪੈਦਾ ਕੀਤਾ, ਸੰਸਾਰ ਦੇ ਵਿੱਚ ਹੋਇਆ, ਔਰ ਗਾੜੀ ਸ਼ਬਦ ਦੇ ਸੁੱਤ ਸਾਰੀ ਜਿਹੜੀ ਸ੍ਰਿਸ਼ਟੀ ਦੀ ਰਚਨਾ ਹੋਈ। ਹੁਣ ਆਪਾਂ ਆਉਂਦੇ ਹਾਂ ਬੱਚ ਉਹਦੇ ਸ਼ਬਦ ਸੁੱਤ ਦੇ ਗਾੜੀ ਵੀ ਉਹ ਕੀ ਨਾਂ ਉਹਦਾ। ਸੋ ਪੁਰਖ ਨਿਰੰਜਣ ਕਹਿ ਸ਼ਬਦ ਸੁੱਤ ਦਲਾਰ, ਬੇਪਰਵਾਹ ਹੁਕਮ ਜਣਾਇਂਦਾ, ਸ਼੍ਰੀ ਭਗਵਾਨ ਕਰਕੇ ਮਿਹਰ ਮਿਹਰਬਾਨ ਖੁਸ਼ੀ ਮਨਾਈਆ, ਉੱਠ ਲਾਡਲੇ ਬਣ ਦਲੇਰ, ਤੇਰੀ ਦਲੇਰੀ ਮੋਹਿ ਪਾਈ ਆ। ਸ਼ਬਦ ਸੁੱਤ ਦਲੇਰ ਨੂੰ ਕਹਿ ਰਿਹਾ, ਹੁਕਮ ਸੁਣਾ ਰਿਹਾ। ਸ਼ਬਦੀ ਸੁੱਤ ਤੇਰਾ ਦੋ ਜਹਾਨਾਂ ਰੱਖਾ ਨਾਉ ਸ਼ੇਰ ਸਿੰਘ।
ਹੁਣ ਦੋ ਜਹਾਨਾਂ 'ਚ ਉਹਨੇ ਉਹਦਾ ਨਾਂ ਸ਼ੇਰ ਸਿੰਘ ਰੱਖ ਦਿੱਤਾ। ਤੇਰੀ ਭਵਕ ਬ੍ਰਹਿਮੰਡ ਖੰਡ ਪੁਰੀ ਲੋਹ ਦੈ ਹਲਾਈਆ, ਗੁਰ ਅਵਤਾਰ ਪੀਰ ਪੈਗੰਬਰ ਤੇਰੇ ਜੇਰ ਤੇਰੇ ਬੱਚੇ ਨੇ ਗਾੜੀ ਜੋਰ ਜ਼ਬਰ ਸਰੂਪ ਸਮਝਾਈ ਆ, ਜੇਰ ਜ਼ਬਰ ਰੂਪ ਸਮਝਾਈ ਆ ਵੀ ਕਿੱਦਾਂ ਉਹ ਕਰਦਾ ਤੂੰ ਤੂੰ ਜਾਣਾ ਬਣ ਕੇ ਵੱਡਾ ਕੇਰ, ਸ਼ੇਰ ਬਣ ਕੇ ਜਾਣਾ, ਸਭ ਨੂੰ ਭੈ ਦੇਣ ਵਾਲਾ ਬਣ ਕੇ ਜਾਣਾ, ਬਲ ਧਾਰੀ ਆਪਣਾ ਨਾਉ ਧਰਾਈ, ਆਪਣਾ ਤਾਕਤ ਵਾਲਾ ਜਿਹੜਾ ਨਾਉ ਰੱਖਣਾ, ਸ਼ੇਰ ਸਿੰਘ ਤੇਰਾ ਨਾਂ ਆ। ਸਤਯੁਗ ਤ੍ਰੇਤਾ ਦੁਆਪਰ ਕਲ ਜਾ ਕਲਯੁਗ ਕਰਦਾ ਰਿਓ ਹੱਕ ਨਬੇੜ ਨਬੇੜਾ ਇੱਕੋ ਇੱਕ ਜਣਾਈਆ। ਦੀਨਾ ਮਜਮਾ ਝਗੜਾ ਰਹੇ ਨਾ ਕੋਈ ਝੇੜ, ਝੰਜਟ ਅਵਰ ਨਾ ਕੋਈ ਪਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸੱਚ ਵਰ ਧੁਰ ਦੀ ਧਾਰ ਆਪ ਜਣਾਈਆ। ਹੁਣ ਘਵਿੰਡ ਦੇ ਵਿੱਚ ਨਿਰੰਕਾਰ ਆ ਰਿਹਾ ਹੈ, ਉਹਦਾ ਨਾਮ ਵੀ ਸ਼ੇਰ ਸਿੰਘ। ਜਿਹੜਾ ਦੋ ਦੂਸਰੇ ਸਕਿੰਟ 'ਚ, ਪਹਿਲੇ ਸਕਿੰਟ 'ਚ ਨਿਰੰਕਾਰ ਆ ਰਿਹਾ, ਦੂਜੇ ਸਕਿੰਟ 'ਚ ਸ਼ਬਦ ਆਇਆ, ਉਹਦਾ ਨਾਮ ਵੀ ਸ਼ੇਰ ਸਿੰਘ। ਅਤੇ ਤੀਸਰਾ ਜਿਹੜਾ ਸਰੀਰ ਆ ਉਹਦਾ ਉਹਦਾ ਵੀ ਨਾਂ ਉਹਨੇ ਆਖਿਆ ਵੀ ਸ਼ੇਰ ਸਿੰਘ ਕਰ ਦਿੱਤਾ। ਤਿੰਨੇ ਇੱਕ ਲਾਈਨ 'ਚ ਹੋ ਗਏ। ਔਰ ਉਹ ਕੀ ਵਿਖਾਇਆ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵਿਖਾਇਆ। ਹੁਣ ਉਹ ਸ਼ੇਰ ਸਿੰਘ ਦੇ ਗਾੜੀ, ਕਿਉਂਕਿ ਤੱਤ ਤੱਤ ਨੂੰ ਆਪਣੇ ਸਰੀਰ ਸਰੀਰ ਨੂੰ ਸਰੀਰ ਸਮਝਾਂਗਾ ਤੇ ਉਹਦੇ ਤੋਂ ਬੱਚੇ ਵੀ ਪੈਦਾ ਹੋਣੇ ਆ, ਮਾਂ ਬਾਪ ਵੀ ਹੋਣੇ ਆ। ਤਾਂ ਉਹ ਕਰਕੇ ਤਿੰਨ ਨੰਬਰ ਗ੍ਰੰਥ 'ਚ ਲਿਖਿਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਰ ਮਾਪਿਆਂ ਕਰੇ ਰੋ ਰੋ ਜਿੱਦ। ਹੁਣ ਉਹਨੇ ਉਸ ਸਰੀਰ ਨੂੰ ਸਰੀਰ ਸਮਝਿਆ ਤੇ ਮਾਪਿਆਂ ਨੂੰ ਮਾਪਿਆ ਇਸ ਕਰਕੇ ਸਮਝਿਆ, ਔਰ ਉਸ ਦੇ ਘਰ ਜਿੱਦ ਕਰ ਰਿਹਾ। ਤੇ ਮਾਤਾ ਮਾਤਾ ਗਾੜੀਆਂ ਕਹਿੰਦੇ ਆ, ਨਾ ਰੋ ਮੇਰੇ ਕੁੱਖ ਦੇ ਜਾਏ, ਪ੍ਰਭ ਅਬਿਨਾਸ਼ੀ ਮੂੰਹ ਪਵਾਵੇ। ਵੀ ਮੈਂ ਤੇ ਇੱਕ ਸਕਿੰਟ ਬਾਅਦ ਜੋ ਨਿਰੰਕਾਰ ਉਤਰਿਆ ਤੇ ਮੈਂ ਇਸ ਸਰੀਰ ਨੂੰ ਸਰੀਰ ਸਮਝ ਰਿਹਾ, ਉਹ ਕਹਿਣ ਡਿਆ। ਹੁਣ ਇਸੇ ਤਰ੍ਹਾਂ ਹੀ ਜੇ ਲਾ ਲਈਏ ਤੇ ਜਿਹੜਾ ਤੁਸੀਂ ਨੇਮ ਪਲੇਟ ਵੇਂਦੇ ਜੋ, ਕਾਕਾ ਜਗਦੀਸ਼ ਸਿੰਘ ਸੁਪੁੱਤਰ ਮਾਤਾ ਰਣਜੀਤ ਕੌਰ, ਹੁਣ ਇੱਥੇ ਮਹਾਰਾਜ ਪੂਰਨ ਸਿੰਘ ਦਾ ਨਾਂ ਕਿਉਂ ਨਹੀਂ ਹੈਗਾ? ਕਿਉਂਕਿ ਸੰਭਲ ਦੇ ਵਿੱਚ ਜੋ ਸ਼ਬਦੀ ਧਾਰ ਬਣ ਕੇ ਅਕਾਲ ਪੁਰਖ ਵੀ ਸ਼ੇਰ ਸਿੰਘ ਤੇ ਸ਼ਬਦ ਵੀ ਸ਼ੇਰ ਸਿੰਘ, ਦੋ ਜਹਾਨਾਂ 'ਚ ਜਿਹਦਾ ਨਾਂ ਹੈ, ਉਹ ਆ ਕੇ ਇਟਲੀ ਦੇ ਵਿੱਚ ਪ੍ਰਵੇਸ਼ ਹੋ ਗਿਆ। ਉੱਥੇ ਲਿਖਿਆ ਪਹਿਲੇ ਨੰਬਰ ਦਾ ਜਿਹੜਾ ਹੈਗਾ ਆ ਕਿ ਜੋ ਸ਼ਬਦੀ ਧਾਰ ਬਣ ਕੇ ਪੂਰਨ ਸਿੰਘ ਪੁੱਤਰ ਪਾਲ ਸਿੰਘ ਦੇ ਦੇ ਪ੍ਰਵੇਸ਼ ਹੋ ਗਏ। ਹੁਣ ਜਦੋਂ ਦੋਵੇਂ ਸ਼ੇਰ ਸ਼ੇਰ ਰੂਪ ਆ, ਸ਼ੇਰ ਸਿੰਘ ਨਾਂ ਦੇ ਆ, ਤੇ ਉਹ ਪ੍ਰਵੇਸ਼ ਹੋ ਗਏ। ਜਦੋਂ ਪ੍ਰਵੇਸ਼ ਹੋ ਗਏ ਤੇ ਸਰੀਰ ਦਾ ਨਾਂ ਕੀ? ਪੂਰਨ ਸਿੰਘ ਰੱਖ ਲਿਆ। ਤੇ ਅੰਦਰ ਦੀ ਧਾਰ ਕੀ ਹੋ ਗਈ? ਪੂਰਨ। ਤੇ ਪੂਰਨ ਧਾਰ ਜਿਹੜੀ ਆ ਨੇਰ ਨੈਣ ਕੀ ਆ? ਗੋਬਿੰਦ ਧਾਰ। ਉੱਥੇ ਕਹਿੰਦਾ ਹੈ ਚੌਵੀ ਨੰਬਰ ਗ੍ਰੰਥ 'ਚ, ਗੋਬਿੰਦ ਧਾਰ ਵਸ ਕੇ ਨੇਰ ਨੇਰ ਸਿੰਘ ਪੂਰਨ ਵਿੱਚ ਸਮਾਈ ਹੈ। ਤੇ ਗੋਬਿੰਦ ਧਾਰ ਜਿਹੜੀ ਹੈ ਉਹ ਫਿਰ ਸ਼ੇਰ ਸਿੰਘ ਧਾਰ ਜਿਹੜੀ ਆ ਉਹਦੇ ਨਾਲ ਮਿਲ ਕੇ ਉਹ ਸ਼ਬਦ ਦੀ ਧਾਰ, ਉਹਦਾ ਨਾਂ ਸ਼ੇਰ ਸਿੰਘ ਮਾਰ ਅਕਾਲ ਪੁਰਖ ਨੇ ਰੱਖਤਾ। ਤੇ ਫਿਰ ਇਹ ਸਾਰੇ ਇਕੱਠੇ ਹੋ ਗਏ, ਫਿਰ ਇਹ ਬੱਚੇ ਕਿਹਦੇ ਹੋਏ? ਫਿਰ ਜੇ ਮਹਾਰਾਜ ਪੂਰਨ ਸਿੰਘ ਦਾ ਨਾਂ ਨਹੀਂ ਲਿਖਿਆ, ਸਿਰਫ ਮਾਤਾ ਰਣਜੀਤ ਕੌਰ ਦਾ ਨਾਂ ਲਿਖਿਆ, ਤੇ ਫਿਰ ਬੱਚੇ ਤੇ ਫਿਰ ਸ਼ੇਰ ਸਿੰਘ ਦੇ ਹੋ ਗਏ। ਜਦੋਂ ਆਖਿਆ ਸੀਗਾ ਅ- ਅ- ਅਮਰਜੀਤ ਸਰਜੀਤ ਦਾ ਪਿਤਾ, ਸਾਰੇ ਬੋਲੋ ਸਾਡਾ ਪਿਤਾ, ਫਿਰ ਅ, ਸਾਡਾ, ਤੇ ਫਿਰ ਉਹ ਰੂਹਾਨੀਅਤ ਪਿਤਾ ਜਿਹੜਾ ਉਹ ਉਹ ਸ਼ੇਰ ਸਿੰਘ, ਸ਼ਬਦ ਤੇ ਅਕਾਲ ਪੁਰਖ ਰਲ ਕੇ ਜਿਹੜਾ ਉਹ ਸ਼ੇਰ ਸਿੰਘ ਬਣ ਗਏ, ਤੇ ਉਹੀ ਇਹ ਸਾਡਾ ਬਣਿਆ ਜੋ ਉਹਨਾਂ ਦਾ ਬਣਿਆ। ਤੇ ਅ, ਦਵਿੰਦਰ ਕੌਰ ਤੇਰਾ ਪਿਤਾ ਪੁਰਖ ਅਕਾਲ, ਫਿਰ ਉਹ ਜਿਹੜਾ ਅਕਾਲ ਪੁਰਖ ਇੱਕ ਰੂਪ ਹੋ ਗਿਆ, ਸ਼ੇਰ ਸਿੰਘ ਦੋਵੇਂ ਨਾਂ ਇੱਕ ਥਾਂ ਤੇ ਹੋ ਗਏ, ਤੇ ਅਕਾਲ ਪੁਰਖ ਫਿਰ ਕੀ ਹੋ ਗਏ? ਤੇਰਾ ਪਿਤਾ ਪੁਰਖ ਅਕਾਲ, ਕਿਉਂਕਿ ਨਬਜ਼ਾਂ ਬੰਦ ਕਰਕੇ ਉਹਨੇ ਇੱਕ ਰੂਪ ਧਾਰ ਲਿਆ। ਉਹ ਗੱਲ ਕਹਿੰਦਾ ਹੈ, ਦੇ ਵੇਸ ਅਨੇਕਾਂ ਹਰ ਨਿਰੰਕਾਰਾ ਆਪਣਾ ਆਪ ਕਰਾਇਂਦਾ, ਵੀ ਮੈਂ ਤੇ ਵੇਸ ਅਨੇਕਾਂ ਲੈਣਾ ਇਹਨਾਂ। ਉਹ ਫਿਰ ਗਾੜੀ ਕਹਿੰਦਾ ਇਹ ਪੂਰਨੀ ਪੁਰੀਆਂ ਤੋਂ ਪਰੇ ਤੁਹਾਡਾ ਘਾਟ, ਵੀ ਨਿਰਾ ਇਹ ਸਰੀਰ ਰੂਪੀ ਪੂਰਨੀ ਆ, ਪੂ- ਅ, ਪੁਰੀਆਂ ਤੋਂ ਪਰਾਂ ਤੁਹਾਡਾ ਘਾਟ ਆ, ਤੱਤਾਂ ਵਾਲਾ ਵੇਖ ਕੇ ਭੁੱਲ ਨਾ ਕਮਾਈ ਆ। ਜਗਤ ਨਾਮ ਪੂਰਨ ਸਿੰਘ, ਦੂਜਾ ਨਾਮ ਦੂਰਨ ਦੂਰਨ। ਤੋ ਇਹ ਗੱਲਾਂ ਸਪਸ਼ਟ ਕਰਦੀਆਂ ਨੇ, ਇਹ ਸਾਰੇ ਹੀ ਪੁੱਤਰ ਜੋਤ ਰੂਪੀ, ਤਤ ਰੂਪੀ ਕਲਸੀਆਂ ਪਰਿਵਾਰ, ਸ਼ਬਦ ਰੂਪੀ ਕਲਸੀਆਂ ਪਰਿਵਾਰ ਤੇ ਤੱਤਾਂ ਵਾਲੇ ਬੱਚੇ ਵੀ। ਤੇ ਜਦੋਂ ਕਿ ਇੱਧਰ ਤੱਤਾਂ ਵਾਲੇ ਬੱਚੇ ਨਹੀਂ, ਕਿਉਂਕਿ ਅ, ਸਰੀਰ ਦੀਆਂ ਨਬਜ਼ਾਂ ਬੰਦ ਹਨ, ਤੇ ਇੱਥੇ ਗਾੜੀ ਸ਼ੇਰ ਸਿੰਘ ਸ਼ਬਦ ਤੇ ਸ਼ੇਰ ਸਿੰਘ ਨਿਰੰਕਾਰ ਇਕੱਠਾ ਹੋ ਕੇ ਕੰਮ ਕਰ ਰਿਹਾ ਹੈ। ਤੇ ਇਹ ਫਿਰ ਬੱਚੇ ਕਿਹਦੇ ਬਣ ਗਏ? ਇਹ ਵੀ ਸ਼ੇਰ ਸਿੰਘ ਦੇ, ਉਹ ਵੀ ਸ਼ੇਰ ਸਿੰਘ ਦੇ, ਤੇ ਫਿਰ ਸਾਰੀ ਸੰਗਤ ਕਿਹਦੀ ਫਿਰ ਬੱਚੇ ਬਣ ਗਏ? ਸ਼ੇਰ ਸਿੰਘ ਦੀ ਹੋਣ ਕਰਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋ ਸਰੂਪ ਨੇਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਸਭ ਭਗਤ ਹੋ ਗਏ।